ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਦਿਲਚਸਪ, ਰੌਚਕ ਅਤੇ ਜਾਣਕਾਰੀ ਭਰਪੂਰ ਵੀਡੀਓ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਚੈਨਲ Jind Badali। ਨੋਟੀਫਿਕੇਸ਼ਨ ਵਾਸਤੇ ਬੈਲ ਵਾਲਾ ਬਟਨ ਦੱਬਣਾ ਨਾ ਭੁੱਲਣਾ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤਾਂ ਦੋਸਤੋ, ਇੱਦਾਂ ਕਿਹਾ ਜਾਂਦਾ ਕਿ ਜਿੱਥੇ ਬਾਦਸ਼ਾਹ ਹਕੂਮਤ ਕਰ ਰਿਹਾ ਹੋਵੇ, ਉਹਦੇ ਇਰਦ ਗਿਰਦ ਜਿੱਥੇ ਖੁਸ਼ਾਮਦ ਕਰਨ ਵਾਲੇ ਚਾਪਲੂਸਾਂ ਦੀ ਭੀੜ ਲੱਗੀ ਰਹਿੰਦੀ ਹੈ, ਉੱਥੇ ਚੁਗਲੀ ਕਰਨ ਵਾਲਿਆਂ ਤੇ ਸਾਜ਼ਿਸ਼ਾਂ ਘੜਨ ਵਾਲਿਆਂ ਦੀ ਵੀ ਘਾਟ ਨਹੀਂ ਹੁੰਦੀ। ਇਹ ਗੱਲ ਸੱਤਾ ਜਾਂ ਤਾਕਤ ਦੇ ਕਿਸੇ ਵੀ ਕੇਂਦਰ ਉੱਤੇ ਢੁਕਦੀ ਹੈ, ਉਹ ਕੇਂਦਰ ਭਾਵੇਂ ਰਾਜਸੀ, ਧਾਰਮਿਕ, ਸਮਾਜਿਕ ਜਾਂ ਵਿੱਦਿਅਕ ਹੀ ਕਿਉਂ ਨਾ ਹੋਵੇ। ਸੰਤ ਹਰਚੰਦ ਸਿੰਘ ਲੌਂਗੋਵਾਲ ਸ਼੍ਰੋਮਣੀ Akali ਦਲ ਦੇ ਪ੍ਰਧਾਨ ਅਤੇ ਧਰਮਯੁੱਧ ਮੋਰਚੇ ਦੇ ਡਿਕਟੇਟਰ ਸੀਗੇ। ਸੋ ਪਾਰਟੀ ਅਤੇ ਮੋਰਚਾ ਚਲਾਉਣਾ ਤੇ ਮੋਰਚੇ ਨਾਲ ਸੰਬੰਧਿਤ ਮਾਮਲੇ ਦੇਖਣਾ ਉਹਨਾਂ ਦੀ ਜ਼ਿੰਮੇਵਾਰੀ ਸੀ। ਇਹ ਤੋਂ ਪਹਿਲਾਂ ਉਹ Akali ਦਲ ਵੱਲੋਂ ਪੰਦਰਾਂ ਜੂਨ ਉੱਨੀ ਸੌ ਪਝੱਤਰ ਤੋਂ ਜਨਵਰੀ ਉੱਨੀ ਸੌ ਸਤੱਤਰ ਤੱਕ ਐਮਰਜੈਂਸੀ ਵਿਰੁੱਧ ਲਗਾਏ ਗਏ ਮੋਰਚੇ ਦੇ ਡਿਕਟੇਟਰ ਵੀ ਰਹਿ ਚੁੱਕੇ ਸੀਗੇ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਇਹ ਦਮਦਮੀ ਟਕਸਾਲ ਦੇ ਮੁਖੀ ਸੀਗੇ। ਟਕਸਾਲ ਦਾ ਮੁੱਖ ਕੰਮ ਹੈ ਜਿਹੜਾ ਇਹ ਬੱਚਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥਾਂ ਅਤੇ ਭਾਵ ਅਰਥਾਂ ਸਮੇਤ ਸਿੱਖਿਆ, ਸਿੱਖ ਧਰਮ ਅਤੇ ਸਿੱਖ ਇਤਿਹਾਸ ਬਾਰੇ ਸਿੱਖਿਆ ਦੇਣੀ ਤੇ ਧਰਮ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਕਰਨਾ ਹੈ। ਸੰਤ ਭਿੰਡਰਾਂ ਵਾਲੇ ਆਪਣੇ ਜਥੇ ਸਮੇਤ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਜਾ ਕੇ ਇਹ ਸੇਵਾਵਾਂ ਕਰਦੇ ਰਹੇ ਸੀਗੇ। ਉਹਨਾਂ ਨੇ ਭਾਈ ਅਮਰੀਕ ਸਿੰਘ ਦੀ ਰਿਹਾਈ ਲਈ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਮੋਰਚਾ ਲਾਇਆ, ਜਿਹਨੂੰ ਸ਼੍ਰੋਮਣੀ Akali ਦਲ ਨੇ ਅਪਣਾ ਲਿਆ ਸੀ। ਇਸ ਕਾਰਨ ਉਹਨਾਂ ਨੇ ਧਰਮਯੁੱਧ ਮੋਰਚੇ ਦੀ ਹਮਾਇਤ ਕਰਨ ਦਾ ਐਲਾਨ ਕਰਤਾ ਸੀ। ਮੋਰਚੇ ਦੇ ਪਹਿਲੇ ਕਈ ਮਹੀਨੇ ਦੋਨਾਂ ਸੰਤਾਂ ਦੇ ਆਪਸੀ ਸੰਬੰਧ ਬਹੁਤ ਚੰਗੇ ਸੀਗੇ। ਸੰਤ ਭਿੰਡਰਾਂ ਵਾਲੇ ਨੇ ਲਾਲਾ ਜਗਤ ਨਾਰਾਇਣ ਹੱਤਿਆ ਕੇਸ ਵਿੱਚ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਆਪਣੀ ਗ੍ਰਿਫਤਾਰੀ ਦਿੱਤੀ ਸੀ। ਤਾਂ ਚੌਂਕ ਮਹਿਤਾ ਵਿਖੇ ਸੰਤ ਲੌਂਗੋਵਾਲ ਨੇ ਵੀ ਦੀਵਾਨ ਨੂੰ ਸੰਬੋਧਨ ਕਰਦਿਆਂ ਸੰਤ ਭਿੰਡਰਾਂ ਵਾਲਿਆਂ ਦੀ ਚੜ੍ਹਦੀ ਕਲਾ ਤੇ ਰਿਹਾਈ ਲਈ ਇੱਕੀ ਸਤੰਬਰ ਨੂੰ ਆਲਮਗੀਰ ਲੁਧਿਆਣਾ ਵਿਖੇ ਪੁੱਜਣ ਦਾ ਸੱਦਾ ਦਿੱਤਾ ਸੀ। ਤਾਂ ਆਲਮਗੀਰ 'ਚ Akali ਹਾਈ ਕਮਾਂਡ ਦੀ ਮੀਟਿੰਗ ਤੋਂ ਬਾਅਦ ਸੰਤ ਲੌਂਗੋਵਾਲ ਨੇ ਇੱਕ ਵਿਸ਼ਾਲ ਦੀਵਾਨ ਨੂੰ ਸੰਬੋਧਨ ਕਰਦਿਆਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਤਾ ਕਿ ਜੇਕਰ ਸੋਲਾਂ ਅਕਤੂਬਰ ਤੱਕ ਸੰਤ ਭਿੰਡਰਾਂ ਵਾਲਿਆਂ ਨੂੰ ਬਿਨਾਂ ਸ਼ਰਤ ਰਿਹਾ ਨਾ ਕੀਤਾ ਗਿਆ ਤੇ ਮੰਗਾਂ ਪ੍ਰਵਾਨ ਨਾ ਕੀਤੀਆਂ ਗਈਆਂ ਤਾਂ ਅਠਾਰਾਂ ਅਕਤੂਬਰ ਤੋਂ ਸਿਵਲ ਨਾਫਰਮਾਨੀ ਲਹਿਰ ਸ਼ੁਰੂ ਕੀਤੀ ਜਾਊਗੀ। ਹੁਣ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਹੋ ਗਏ ਸੀ। ਇਹਨੂੰ ਮੁੱਖ ਰੱਖਦਿਆਂ ਇੰਦਰਾ ਗਾਂਧੀ ਕਹਿੰਦੇ ਖੁਦ ਚੰਡੀਗੜ੍ਹ ਆਈ ਤੇ Akali ਲੀਡਰਾਂ ਨੂੰ ਗੱਲਬਾਤ ਦਾ ਸੱਦਾ ਦਿੱਤਾ।
ਤੇ ਇਸ ਲਈ ਤੇਰਾਂ ਅਕਤੂਬਰ ਦੀ ਤਾਰੀਖ ਮਿਥੀ ਗਈ। ਪਰ ਸੰਤ ਲੌਂਗੋਵਾਲ ਨੇ ਸਖਤ ਸਟੈਂਡ ਲਿਆ ਕਿ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸੰਤ ਭਿੰਡਰਾਂ ਵਾਲਿਆਂ ਨੂੰ ਰਿਹਾ ਕੀਤਾ ਜਾਵੇ ਤੇ ਚੰਦੋ ਕਲਾਂ ਅਤੇ ਚੌਂਕ ਮਹਿਤਾ ਦੀਆਂ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਕਰਵਾਈ ਜਾਵੇ। ਸਰਕਾਰ ਨੇ ਇਹ ਸ਼ਰਤਾਂ ਮੰਨ ਲਈਆਂ। ਸੰਤ ਭਿੰਡਰਾਂ ਵਾਲੇ ਪੰਦਰਾਂ ਅਕਤੂਬਰ ਨੂੰ ਰਿਹਾ ਕਰ ਦਿੱਤੇ ਗਏ ਤੇ ਚੰਦੋ ਕਲਾਂ ਅਤੇ ਚੌਂਕ ਮਹਿਤਾ ਦੀਆਂ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਗਏ। ਇਸ ਉੱਤੇ ਅਠਾਰਾਂ ਅਕਤੂਬਰ ਨੂੰ ਸਿਵਲ ਨਾ ਫਰਮਾਨੀ ਲਹਿਰ ਸੀ ਜਿਹੜੀ ਇਹ ਫਿਰ ਮੁਲਤਵੀ ਕਰ ਦਿੱਤੀ ਗਈ। ਧਰਮ ਯੁੱਧ ਮੋਰਚਾ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸ਼ੁਰੂ ਹੋਇਆ ਤਾਂ ਪਹਿਲੇ ਦਿਨੇ ਪ੍ਰਕਾਸ਼ ਸਿੰਘ ਬਾਦਲ ਨੇ Akali ਵਰਕਰਾਂ ਦੇ ਨਾਲ ਆਪਣੀ ਗ੍ਰਿਫਤਾਰੀ ਦਿੱਤੀ ਸੀ। ਇਸ ਪਿੱਛੋਂ Akali ਦਲ ਦੇ ਦੂਜੇ ਲੀਡਰ, ਸਾਬਕਾ ਮੰਤਰੀ, ਸਾਬਕਾ ਮੈਂਬਰ ਪਾਰਲੀਮੈਂਟ ਤੇ ਸਾਬਕਾ ਐਮ ਐਲ ਏ, ਜ਼ਿਲ੍ਹਾ ਜਥੇਦਾਰ ਤੇ ਮੈਂਬਰ ਸ਼੍ਰੋਮਣੀ ਕਮੇਟੀ ਦੀ ਅਗਵਾਈ 'ਚ ਜਥੇ ਸੀ ਜਿਹੜੇ ਇਹ ਆਪਣੀ ਵਾਰੀ ਅਨੁਸਾਰ ਗ੍ਰਿਫਤਾਰੀ ਦੇਣ ਲੱਗ ਪਏ। ਤਾਂ ਮੋਰਚਾ ਕਹਿੰਦੇ ਬੜੀ ਸਫਲਤਾ ਨਾਲ ਚੱਲਦਾ ਰਿਹਾ। ਹਰ ਰੋਜ਼ ਸ਼ਾਮ ਨੂੰ Akali ਵਰਕਰਾਂ ਦਾ ਜਥਾ ਆਪਣੇ ਲੀਡਰ ਦੀ ਅਗਵਾਈ 'ਚ ਸ੍ਰੀ darbarsahib ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਮੱਥਾ ਟੇਕ ਕੇ ਮੰਜੀ ਸਾਹਿਬ ਵਿਖੇ ਦੀਵਾਨ 'ਚ ਪੁੱਜਦਾ, ਜਿੱਥੇ ਸੰਤ ਲੌਂਗੋਵਾਲ, ਸੰਤ ਭਿੰਡਰਾਂ ਵਾਲੇ ਤੇ ਹੋਰ Akali ਲੀਡਰ ਆਪਣੇ ਵਿਚਾਰ ਰੱਖਦੇ। ਇਸ ਉਪਰੰਤ Akali ਵਰਕਰ ਸ਼ਾਂਤੀਪੂਰਵਕ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਕੋਤਵਾਲੀ ਜਾ ਕੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕਰਦੇ। ਪੁਲਿਸ ਉਹਨਾਂ ਦੇ ਨਾਂ ਪਤੇ ਲਿਖ ਕੇ ਬੱਸਾਂ ਰਾਹੀਂ punjab ਦੀ ਕਿਸੇ ਜੇਲ੍ਹ 'ਚ ਭੇਜ ਦਿੰਦੀ ਸੀ। ਦੀਵਾਨ ਸ਼ੁਰੂ ਹੋਣ ਤੋਂ ਪਹਿਲਾਂ ਅਕਸਰ ਇਹ Akali ਵਰਕਰ ਸੰਤ ਲੌਂਗੋਵਾਲ ਅਤੇ ਸੰਤ ਭਿੰਡਰਾਂ ਵਾਲਿਆਂ ਦੇ ਦਰਸ਼ਨ ਕਰਨ ਤੇ ਉਹਨਾਂ ਨਾਲ ਗੱਲਬਾਤ ਕਰਨ ਲਈ ਚਲੇ ਜਾਂਦੇ ਸੀ। ਇਹ ਮੋਰਚਾ ਲੰਮਾ ਹੁੰਦਾ ਗਿਆ। ਸਰਕਾਰ ਨੇ ਕਈ ਵਾਰ ਆਪਣੇ ਏਲਚੀਆਂ ਜਾਂ ਮੰਤਰੀਆਂ ਰਾਹੀਂ ਗੱਲਬਾਤ ਸ਼ੁਰੂ ਕੀਤੀ, ਪਰ ਸਿਰੇ ਨਾ ਚੜ੍ਹੀ। ਸੰਤ ਭਿੰਡਰਾਂ ਵਾਲਿਆਂ ਨੇ ਥੋੜ੍ਹੇ ਗਰਮ ਭਾਸ਼ਣ ਦੇਣੇ ਸ਼ੁਰੂ ਕੀਤੇ। ਉਹ ਜਿੱਥੇ ਸਰਕਾਰ ਦੀ ਨੁਕਤਾਚੀਨੀ ਕਰਦੇ ਹੋਏ ਇਹ ਪ੍ਰਚਾਰ ਕਰਦੇ ਕਿ ਭਾਰਤ ਵਿੱਚ ਸਿੱਖਾਂ ਦੇ ਨਾਲ ਹਰ ਖੇਤਰ 'ਚ ਵਿਤਕਰਾ ਹੋ ਰਿਹਾ ਤੇ ਦੋ ਨੰਬਰ ਦੇ ਸ਼ਹਿਰੀ ਸਮਝਿਆ ਜਾ ਰਿਹਾ। ਅਕਸਰ Akali ਲੀਡਰਾਂ ਨੂੰ ਵੀ ਚੇਤਾਵਨੀ ਦਿੰਦੇ ਕਿ ਮੈਂ ਅਨੰਦਪੁਰ ਸਾਹਿਬ ਦੇ ਮਤੇ ਦੀ ਪੂਰਤੀ ਤੋਂ ਘੱਟ ਕੋਈ ਸਮਝੌਤਾ ਨਹੀਂ ਹੋਣ ਦੇਣਾ ਤੇ ਨਾ ਹੀ ਮੈਂ ਕਰਨਾ। ਔਰ ਉਹ ਇਹ ਵੀ ਸੰਦੇਸ਼ ਦੇਣ ਲੱਗੇ ਕਿ ਟੀਵੀ ਸੈੱਟ, ਫਰਿੱਜ ਇਹ ਖਰੀਦਣ ਦੀ ਥਾਂ ਨੌਜਵਾਨ ਮੋਟਰਸਾਈਕਲ ਅਤੇ ਅਸਲਾ ਖਰੀਦਣ। ਤਾਂ ਮੋਰਚੇ ਬਾਰੇ ਜਾਣਕਾਰੀ ਲੈਣ ਅੰਮ੍ਰਿਤਸਰ ਦੇ ਵਿੱਚ ਪੱਤਰਕਾਰ ਤਾਂ ਲਗਭਗ ਰੋਜ਼ ਇਹ ਕੰਪਲੈਕਸ ਮਾ ਆਉਂਦੇ ਜਾਂਦੇ ਸੀਗੇ। ਅਕਸਰ delhi, ਕਲਕੱਤਾ ਜਾਂ ਬੰਬੇ ਵਰਗੇ ਸ਼ਹਿਰਾਂ ਤੋਂ ਵੀ ਕਿਸੇ ਵੱਡੇ ਅਖਬਾਰ ਜਾਂ ਮੈਗਜ਼ੀਨ ਦੇ ਪੱਤਰਕਾਰ ਸੀ ਜਿਹੜੇ, ਇੱਥੋਂ ਤੱਕ ਕਿ ਭਾਰਤ ਮਾ ਵਿਦੇਸ਼ੀ ਮੀਡੀਆ ਦੇ ਪੱਤਰਕਾਰ ਵੀ ਅੰਮ੍ਰਿਤਸਰ ਆਏ ਰਹਿੰਦੇ ਤੇ ਦੋਨੋਂ ਸੰਤਾਂ ਨਾਲ ਇੰਟਰਵਿਊ ਕਰਕੇ ਜਾਂਦੇ। ਇੱਕ ਵਾਰੀ ਨਾਮਵਰ ਪੱਤਰਕਾਰ ਖੁਸ਼ਵੰਤ ਸਿੰਘ, ਜੋ ਉਸ ਸਮੇਂ ਹਿੰਦੁਸਤਾਨ ਟਾਈਮਜ਼ ਦੇ ਸੰਪਾਦਕ ਸੀਗੇ, ਇਹ ਆਏ ਤੇ ਉਹ ਸੰਤ ਲੌਂਗੋਵਾਲ ਨੂੰ ਤਾਂ ਮਿਲੇ ਪਰ ਸੰਤ ਭਿੰਡਰਾਂ ਵਾਲਿਆਂ ਵੱਲ ਨਹੀਂ ਗਏ।
ਤਾਂ ਸ਼੍ਰੀ ਸਿੰਘ ਆਪਣੇ ਰੋਜ਼ਾਨਾ ਜਿਹੜਾ ਸ਼ਰਾਬ ਪੀਣ ਬਾਰੇ ਆਪਣੇ ਕਾਲਮਾਂ 'ਚ ਲਿਖਦੇ ਰਹਿੰਦੇ ਨੇ। ਉਹਨਾਂ ਸ਼ਾਮ ਨੂੰ ਗ੍ਰਿਫਤਾਰੀ ਲਈ ਜਾਣ ਵਾਲੇ ਜਥੇ ਦੇ ਤੋਰਨ ਤੋਂ ਪਹਿਲਾਂ ਮੰਜੀ ਸਾਹਿਬ ਵਿਖੇ ਦੀਵਾਨ ਨੂੰ ਵੀ ਕਵਰ ਕੀਤਾ ਇਹਨੇ, ਖੁਸ਼ਵੰਤ ਸਿੰਘ ਨੇ। ਸੰਤ ਭਿੰਡਰਾਂ ਵਾਲਿਆਂ ਦੇ ਉਹਨਾਂ ਦਾ ਨਾਂ ਲਏ ਬਿਨਾਂ ਸ਼ਰਾਬ ਪੀਣ ਵਾਲਿਆਂ ਦੇ ਵਿਰੁੱਧ ਭਾਸ਼ਣ ਦਿੱਤਾ, ਖਰੀਆਂ ਖਰੀਆਂ ਸੁਣਾਈਆਂ ਤੇ ਕਿਹਾ ਕਿ ਅਜਿਹੇ ਬੰਦੇ ਨੂੰ ਬੋਰੀ 'ਚ ਬੰਦ ਕਰਕੇ ਕਿਤੇ ਖੂਹ ਮਾ ਸੁੱਟ ਦੇਣਾ ਚਾਹੀਦਾ। ਤਾਂ ਖੁਸ਼ਵੰਤ ਸਿੰਘ ਨੇ ਇੱਥੋਂ ਵਾਪਸ ਆ ਕੇ ਜਿੱਥੇ ਮੋਰਚੇ ਬਾਰੇ ਕਈ ਲੇਖ ਲਿਖੇ ਤੇ ਸੰਤ ਭਿੰਡਰਾਂ ਵਾਲਿਆਂ ਬਾਰੇ ਵੀ ਇੱਕ ਲੇਖ ਲਿਖਤਾ। ਇਸੇ ਤਰ੍ਹਾਂ ਨਾਮਵਰ ਕਾਲਮ ਨਵੀਸ ਕੁਲਦੀਪ ਨਈਅਰ ਵੀ ਆਇਆ, ਉਹਨਾਂ ਨੇ ਵਾਪਸ ਜਾ ਕੇ ਮੋਰਚੇ ਤੇ ਸੰਤ ਭਿੰਡਰਾਂ ਵਾਲਿਆਂ ਬਾਰੇ ਲੇਖ ਲਿਖੇ। ਦੋਵੇਂ ਸੰਤਾਂ ਦੀ ਜੇ ਹੁਣ ਆਪਾਂ ਗੱਲ ਕਰੀਏ, ਦੋਵੇਂ ਸੰਤਾਂ ਦੇ ਇਰਦ ਗਿਰਦ ਕਈ ਖੁਸ਼ਾਮਦ ਕਰਨ ਵਾਲੇ ਤੇ ਚੁਗਲਖੋਰ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ, ਜੋ ਦੂਜੇ ਸੰਤ ਦੀ ਨੁਕਤਾਚੀਨੀ ਵੀ ਕਰਦੇ। ਮਿਸਾਲ ਦੇ ਤੌਰ ਤੇ ਸੰਤ ਲੌਂਗੋਵਾਲ ਨੂੰ ਕਹਿ ਦਿੰਦੇ ਸੀ ਜਾ ਕੇ ਕਿ ਤੁਸੀਂ ਤਾਂ Akali ਦਲ ਵੱਲੋਂ ਮੋਰਚਾ ਚਲਾ ਰਹੇ ਹੋ, ਸੰਤ ਭਿੰਡਰਾਂ ਵਾਲੇ ਐਵੇਂ ਚੌਧਰ ਦਿਖਾ ਰਹੇ ਹੈ। ਉਹਦੇ ਦੂਜੇ ਪਾਸੇ ਸੰਤਾਂ ਨੂੰ ਕਹਿ ਦਿੰਦੇ ਸੀ ਚਾਪਲੂਸ ਇਕੱਠੇ ਹੋ ਕੇ ਉਹਨਾਂ ਦੇ ਆਲੇ ਦੁਆਲੇ ਕਿ ਤੁਹਾਡੇ ਸਦਕਾ ਮੋਰਚਾ ਚੱਲ ਰਿਹਾ ਏ ਤੇ ਸਿੰਘ ਗ੍ਰਿਫਤਾਰੀਆਂ ਦੇਣ ਆ ਰਹੇ ਹੈ, Akali ਲੀਡਰਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਤੁਸੀਂ ਸਹਿਯੋਗ ਨਾ ਕਰਦੇ ਤਾਂ ਹੁਣ ਤੱਕ ਮੋਰਚਾ ਠੁੱਸ ਹੋ ਗਿਆ ਹੁੰਦਾ। ਇੱਦਾਂ ਚੱਲਦਾ ਰਹਿੰਦਾ ਸੀ। ਸੋ ਖੈਰ, ਸੰਤ ਲੌਂਗੋਵਾਲ ਸੀ ਜਿਹੜਾ, ਇਹ ਕਹਿੰਦੇ ਬਹੁਤ ਠੰਡੇ ਤੇ ਨਰਮ ਸੁਭਾਅ ਦਾ ਸੀ ਤੇ ਬਾਦਲ ਤੇ ਟੌਹੜਾ ਇਹਨਾਂ ਦੇ ਆਪਣੇ ਆਪਣੇ ਗਰੁੱਪ ਸੀਗੇ। ਜੇਕਰ ਕੋਈ ਬਾਦਲ ਸਮਰਥਕ ਜਾ ਕੇ ਜਥੇਦਾਰ ਟੌਹੜਾ ਜਾਂ ਉਹਨਾਂ ਦੇ ਕਿਸੇ ਬੰਦੇ ਵਿਰੁੱਧ ਸੰਤ ਲੌਂਗੋਵਾਲ ਦੇ ਕੋਲ ਸ਼ਿਕਾਇਤ ਲਾਉਂਦਾ ਵੀ ਸੀ ਤਾਂ ਉਹਦੀ ਇੱਕ ਸਿਫਤ ਸੀਗੀ, ਚਾਹੇ ਜੋ ਵੀ ਸੀ, ਉਹ ਬੜੀ ਨਿਮਰਤਾ ਨਾਲ ਉਹਨੂੰ ਸਮਝਾਉਂਦਾ ਵੀ ਆਪਾਂ ਸਰਕਾਰ ਨਾਲ ਲੜ ਰਹੇ ਹਾਂ, ਆਪਾਂ ਆਪਸ ਵਿੱਚ ਨਹੀਂ ਲੜਨਾ। ਸੋ ਇੱਦਾਂ ਹੀ ਜੇਕਰ ਜਥੇਦਾਰ ਟੌਹੜੇ ਦਾ ਕੋਈ ਬੰਦਾ ਬਾਦਲ ਦੇ ਕਿਸੇ ਸਮਰਥਕ ਵਿਰੁੱਧ ਕੁਝ ਕਹਿੰਦਾ ਤਾਂ ਵੀ ਉਹੀ ਜਵਾਬ ਦਿੰਦੇ। ਸੰਤ ਭਿੰਡਰਾਂ ਵਾਲਿਆਂ ਬਾਰੇ ਕੋਈ ਕਿੰਤੂ ਪਰੰਤੂ ਕਰਦਾ ਵੀ ਤਾਂ ਉਹਨੂੰ ਵੀ ਇਹ ਰੋਕ ਦਿੰਦਾ ਸੀ ਲੌਂਗੋਵਾਲ। ਕਿਉਂ ਜੋ ਮੋਰਚਾ ਚਲਾਉਣ, ਹਰ ਰੋਜ਼ ਗ੍ਰਿਫਤਾਰੀ ਦੇਣ ਲਈ Akali ਵਰਕਰਾਂ ਦਾ ਪ੍ਰਬੰਧ ਕਰਨਾ, ਗ੍ਰਿਫਤਾਰੀ ਦੇਣ ਆਏ ਜਥੇ ਦੀ ਰਿਹਾਇਸ਼ ਆਦਿ ਦਾ ਪ੍ਰਬੰਧ ਸੰਤ ਲੌਂਗੋਵਾਲ ਦੀ ਜ਼ਿੰਮੇਵਾਰੀ ਹੁੰਦੀ ਸੀਗੀ। ਤਾਂ ਇਹਦੇ ਵਿੱਚ ਉਹ ਸਾਰਾ ਦਿਨ ਰੁੱਝਿਆ ਰਹਿੰਦਾ ਸੀ ਤੇ ਸੰਤ ਭਿੰਡਰਾਂ ਵਾਲਿਆਂ ਦੇ ਕੋਲ ਉਹਨਾਂ ਨੂੰ ਮਿਲਣ ਆਏ Akali ਵਰਕਰਾਂ ਤੇ ਹੋਰ ਸੰਗਤਾਂ ਦੇ ਨਾਲ ਗੱਲਬਾਤ ਕਰਨ ਲਈ ਥੋੜ੍ਹਾ ਹੀ ਬੜਾ ਹੀ ਖੁੱਲ੍ਹਾ ਸਮਾਂ ਹੁੰਦਾ ਸੀ ਔਰ ਉਹ ਸਭ ਨਾਲ ਖੁੱਲ੍ਹ ਕੇ ਵਿਚਾਰ ਵਟਾਂਦਰਾ ਕਰਦੇ, ਸਿੱਖਾਂ ਨੂੰ ਅੰਮ੍ਰਿਤਪਾਨ ਕਰਕੇ ਗੁਰੂ ਦੇ ਲੜ ਲੱਗਣ ਦੀ ਨਸੀਹਤ ਵੀ ਦਿੰਦੇ। ਪੱਤਰਕਾਰਾਂ ਨਾਲ ਗੈਰ ਰਸਮੀ ਗੱਲਬਾਤ ਕਰਦੇ ਹੋਏ ਸੰਤ ਲੌਂਗੋਵਾਲ ਅਕਸਰ ਇਹ ਕਹਿੰਦੇ ਹੁੰਦੇ ਸੀ, ਕਹਿੰਦਾ ਮੈਂ ਵੀ ਗਰਮ ਭਾਸ਼ਣ ਦੇ ਸਕਦਾ ਪਰ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਮੋਰਚੇ ਵਿੱਚ ਗ੍ਰਿਫਤਾਰੀ ਦੇਣ ਲਈ Akali ਵਰਕਰਾਂ ਦੇ ਜਥੇ ਦਾ ਪ੍ਰਬੰਧ ਕਰਨਾ ਹੈ। ਜੋ Akali ਪਹਿਲਾਂ ਹੀ ਜੇਲ੍ਹਾਂ ਜਾ ਚੁੱਕੇ, ਉਹਨਾਂ ਨੂੰ ਜੇਲ੍ਹ 'ਚ ਚਾਹ ਬਣਾਉਣ ਲਈ ਚਾਹ ਪੱਤੀ, ਖੰਡ ਤੇ ਸੁੱਕਾ ਦੁੱਧ ਤੇ ਸਾਬਣ ਤੇਲ ਵਗੈਰਾ ਭੇਜਣਾ।
ਇਹ ਤੋਂ ਬਿਨਾਂ ਜੇਲ੍ਹ ਗਏ ਪਰਿਵਾਰਾਂ ਦਾ ਖਿਆਲ ਰੱਖਣਾ, ਕੋਈ ਬਿਮਾਰ ਪੈ ਜੇ ਉਹਦੇ ਇਲਾਜ ਦਾ ਪ੍ਰਬੰਧ ਕਰਨਾ, ਇਹ ਗੱਲ ਅਸਲ 'ਚ ਠੀਕ ਵੀ ਸੀ। ਸੰਤ ਭਿੰਡਰਾਂ ਵਾਲੇ ਇਹਨਾਂ ਜ਼ਿੰਮੇਵਾਰੀਆਂ ਤੋਂ ਮੁਕਤ ਸੀਗੇ। ਉਹ ਭਾਵੇਂ ਸਭਨਾਂ ਨੂੰ ਮੋਰਚੇ 'ਚ ਵੱਧ ਚੜ੍ਹ ਕੇ ਗ੍ਰਿਫਤਾਰੀ ਦੇਣ ਲਈ ਪ੍ਰੇਰਦੇ ਸੀਗੇ, ਪਰ ਦਮਦਮੀ ਟਕਸਾਲ ਜਾਂ ਉਹਨਾਂ ਦੇ ਸ਼ਰਧਾਲੂਆਂ ਦੇ ਕਿਸੇ ਸਮੁੱਚੇ ਜਥੇ ਨੇ ਚਾਰ ਅਗਸਤ ਤੋਂ ਬਾਅਦ ਕਿਸੇ ਦਿਨ ਲਈ ਘੱਟ ਹੀ ਗ੍ਰਿਫਤਾਰੀ ਦਿੱਤੀ ਸੀ। ਭਾਵੇਂ ਅਕਾਲੀਆਂ ਨਾਲ ਕਈ ਕਈ ਵਾਰੀ ਜਥੇ ਦੇ ਮੈਂਬਰ ਵੀ ਗ੍ਰਿਫਤਾਰੀ ਦਿੰਦੇ। ਅਜਿਹੀਆਂ ਗੱਲਾਂ ਕਾਰਨ ਦੋਨਾਂ ਵਿਚਕਾਰ ਮਤਭੇਦ ਮਤਭੇਦ ਜਿਹੜੇ ਸੀਗੇ ਇਹ ਪੈਦਾ ਹੋਏ। ਹੁਣ Akali ਦਲ ਦੇ ਤਤਕਾਲੀ ਸੈਕਟਰੀ ਗੁਰਚਰਨ ਸਿੰਘ ਤੇ ਇੱਕ ਹੋਰ Akali ਲੀਡਰ, ਇਹਨਾਂ ਉੱਤੇ ਦੋਨਾਂ ਸੰਤਾਂ ਵਿਚਕਾਰ ਮਤਭੇਦ ਪੈਦਾ ਕਰਨ ਦਾ ਦੋਸ਼ ਵੀ ਲੱਗਦਾ ਰਿਹਾ ਵੀ ਇਹਨਾਂ ਬੰਦਿਆਂ ਦੀ ਗੇਮ ਸੀ ਇਹਨਾਂ ਨੂੰ ਆਪਸ ਵਿੱਚ ਤੜਵਾਉਣ ਦੀ। ਸੋ ਇਸੇ ਦੌਰਾਨ Punjab ਦੇ ਵਿੱਚ ਕੁਝ ਹਿੰਸਕ ਘਟਨਾਵਾਂ ਸੀ ਜਿਹੜੀਆਂ ਇਹ ਵੀ ਹੋਣ ਲੱਗ ਪਈਆਂ। ਸ਼੍ਰੀ darbarsahib ਕੰਪਲੈਕਸ ਦੇ ਆਲੇ ਦੁਆਲੇ ਕੋਈ ਤਣਾਅ ਰਹਿਣ ਲੱਗਿਆ। ਕਈ ਸਮਾਜ ਵਿਰੋਧੀ ਅਨਸਰ ਲਾਗਲੇ ਦੁਕਾਨਦਾਰਾਂ ਤੋਂ ਜਬਰੀ ਪੈਸੇ ਵਸੂਲ ਕਰਨ ਲੱਗੇ। ਸੋ ਇਹਨਾਂ 'ਚ ਬਹੁਤੇ ਕੰਪਲੈਕਸ ਅੰਦਰ ਹੀ ਸ੍ਰੀ ਗੁਰੂ ਰਾਮਦਾਸ ਸਰਾਂ 'ਚ ਰਹਿਣ ਲੱਗੇ। ਕੰਪਲੈਕਸ ਅੰਦਰ ਵੀ ਕੁਝ ਹਿੰਸਕ ਤੇ ਦੁਖਦਾਈ ਘਟਨਾਵਾਂ ਵਾਪਰੀਆਂ, ਜਿਹਦੇ ਕਾਰਨ ਪੰਜ ਸਿੰਘ ਸਾਹਿਬਾਨ ਨੂੰ ਇੱਕ ਅਪੀਲ ਨੁਮਾ ਆਦੇਸ਼ ਵੀ ਜਾਰੀ ਕਰਨਾ ਪਿਆ। ਸੰਤ ਲੌਂਗੋਵਾਲ ਸੀ ਜਿਹੜਾ, ਇਹ ਇਹਨਾਂ ਸਭ ਘਟਨਾਵਾਂ ਤੋਂ ਵੀ ਬਹੁਤ ਦੁਖੀ ਸੀ। ਇਹਦੇ ਨਾਲ ਮੋਰਚੇ ਦੀ ਬਦਨਾਮੀ ਵੀ ਹੋ ਰਹੀ ਸੀਗੀ। ਤੇ ਹੁਣ ਇੱਕ ਗੱਲ ਹੋਰ ਵੀ ਹੈ, ਹੁਣ ਜਿਵੇਂ delhi ਮੋਰਚਾ ਸੀ, ਉਹਦੇ ਵਿੱਚ ਵੀ ਕੋਈ ਸ਼ਰਾਰਤੀ ਅਨਸਰ ਵੜੇ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਕਿ ਜਿੱਥੇ ਵੀ ਇੱਦਾਂ ਦੀਆਂ ਚੱਕਰਬਾਜ਼ੀਆਂ ਪੈਂਦੀਆਂ ਉੱਥੇ ਆਪਣੇ ਬੰਦੇ ਵਾੜ ਕੇ, ਜਾਂ ਕੁਝ ਕਹਿ ਲਈਏ ਜਿਵੇਂ ਕਹਿੰਦੇ ਨੇ ਕਿ ਵਗਦੀ ਗੰਗਾ ਮਾ ਸਾਰੀ ਹੱਥ ਧੋਣ ਨੂੰ ਕਾਹਲੇ ਹੁੰਦੇ ਆ, ਕੁਝ ਇੱਦਾਂ ਦੇ ਅਨਸਰ ਵੀ ਜਿਹੜੇ ਗੁੰਡਾ ਅਨਸਰ ਹੁੰਦੇ ਉਹ ਵੀ ਵਿੱਚ ਸ਼ਾਮਲ ਹੋ ਜਾਂਦੇ ਇਹਨਾਂ ਜਥਿਆਂ ਦੇ, ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਜਿਨ੍ਹਾਂ ਦਾ ਕੰਮ ਹੁੰਦਾ ਬਸ ਪੈਸੇ ਕਮਾਉਣੇ ਤੇ ਬਸ ਆਹ ਚੱਕਰਬਾਜ਼ੀਆਂ ਪਾਉਣੀਆਂ ਵਿੱਚ ਵੜ ਕੇ ਮੋਰਚਿਆਂ ਦੇ। ਸੋ ਇਹ ਉਦੋਂ ਵੀ ਸੀਗਾ ਤੇ delhi ਮੋਰਚੇ ਵਿੱਚ ਵੀ, ਹੁਣ ਵੀ ਚੱਲਦਾ ਸਾਰਾ ਕੰਮ ਇਹ, ਕਿਉਂਕਿ ਠੱਗ ਜ਼ਿਆਦਾ ਹੈ, ਅਸਲ ਘੱਟ ਹੈ ਬੰਦੇ। ਸੋ ਮੋਰਚੇ ਦੇ ਲੰਬੇ ਹੋਣ ਦੇ ਨਾਲ ਦੋਨਾਂ ਸੰਤਾਂ ਦੀ ਫਿਰ ਆਪਸੀ ਮਤਭੇਦ ਵੱਧਦੇ ਵੱਧਦੇ ਇੰਨੇ ਵੱਧ ਗਏ ਕਿ ਮੋਰਚੇ ਦੇ ਆਖਰੀ ਚਾਰ ਤੋਂ ਲੈ ਕੇ ਛੇ ਮਹੀਨੇ ਉਹਨਾਂ ਨੇ ਇੱਕ ਦੂਜੇ ਨਾਲ ਬੋਲਣਾ ਵੀ ਬੰਦ ਕਰਤਾ ਸੀ। ਰੋਜ਼ਾਨਾ ਦੀਵਾਨ ਤੇ ਹੋਰ ਸਮਿਆਂ ਤੇ ਇੱਕ ਦੂਜੇ ਸਾਹਮਣੇ ਆਉਣਾ ਬੰਦ ਕਰਤਾ। ਗ੍ਰਿਫਤਾਰੀ ਦੇਣ ਵਾਲੇ ਜਥੇ ਨੂੰ ਭਾਸ਼ਣ ਦੇਣ ਵੀ ਅੱਗੜ ਪਿਛੜ ਜਾਂਦੇ। ਹੁਣ ਅੰਮ੍ਰਿਤਸਰ 'ਚ ਪੱਤਰਕਾਰ ਲਗਭਗ ਹਰ ਰੋਜ਼ ਮੋਰਚੇ ਬਾਰੇ ਜਾਣਕਾਰੀ ਲੈਣ ਲਈ ਸ਼੍ਰੋਮਣੀ ਕਮੇਟੀ ਕੰਪਲੈਕਸ ਆਉਂਦੇ ਸੀਗੇ ਤੇ ਦੋਨਾਂ ਸੰਤਾਂ ਨੂੰ ਮਿਲ ਕੇ ਜਾਂਦੇ ਸੀ। ਹੁਣ ਸੰਤ ਭਿੰਡਰਾਂ ਵਾਲੇ ਸੰਤ ਲੌਂਗੋਵਾਲ ਨੂੰ ਵਿਅੰਗ ਨਾਲ ਗਾਂਧੀ ਜਾਂ ਸ਼ਾਂਤ ਸਾਗਰ ਤੇ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਸੰਤ ਲੌਂਗੋਵਾਲ ਨੇ ਰਿਹਾਇਸ਼ ਰੱਖੀ ਹੋਈ, ਨੂੰ ਗਾਂਧੀ ਭਵਨ ਆਖਦੇ ਸੀ। ਉਹ ਪੱਤਰਕਾਰਾਂ ਨੂੰ ਪੁੱਛਦੇ, ਗਾਂਧੀ ਭਵਨ ਜਾ ਆਏ ਹੋ?
ਜਦੋਂ ਕਿ ਸੰਤ ਲੌਂਗੋਵਾਲ ਗੁਰੂ ਨਾਨਕ ਨਿਵਾਸ ਜਿੱਥੇ ਸੰਤ ਭਿੰਡਰਾਂ ਵਾਲੇ ਆਪਣੇ ਜਥੇ ਸਮੇਤ ਠਹਿਰੇ ਹੋਏ ਸੀਗੇ, ਇਹਨੂੰ ਚੰਬਲ ਦੀ ਘਾਟੀ ਆਖਦੇ ਸੀ ਤੇ ਪੱਤਰਕਾਰਾਂ ਨੂੰ ਪੁੱਛਦੇ ਕਿ ਚੰਬਲ ਦੀ ਘਾਟੀ ਜਾ ਆਏ ਹੋ? ਇੱਦਾਂ ਮਤਲਬ ਕਿ ਮਜ਼ਾਕ ਤਲਖੀਆਂ ਇੱਦਾਂ ਦੀਆਂ ਚੱਲ ਪਈਆਂ ਸੀਗੀਆਂ। ਸੋ ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ ਜਿਹੜੇ ਬਾਬਾ ਖੜਕ ਸਿੰਘ, ਇਹਨਾਂ ਨੇ ਦੋ ਤਿੰਨ ਵਾਰੀ ਦੋਨਾਂ ਸੰਤਾਂ ਦੀ ਕਹਿ ਲਈਏ ਵੀ ਸੁਲ੍ਹਾ ਵੀ ਕਰਵਾਈ, ਪਰ ਇਹ ਥੋੜ੍ਹਾ ਚਿਰ ਹੀ ਰਹਿੰਦੀ। ਬਾਬਾ ਖੜਕ ਸਿੰਘ ਵੀ ਆਖਦੇ ਕਿ ਲੌਂਗੋਵਾਲ ਤਾਂ ਸ਼ਾਂਤ ਰਹੇਗਾ, ਪਰ ਭਿੰਡਰਾਂ ਵਾਲਾ ਸ਼ਾਇਦ ਅਮਲ ਨਾ ਕਰੇ। ਇਹਨਾਂ ਦੇ ਮਤਭੇਦਾਂ ਦੌਰਾਨ ਹੀ ਸ੍ਰੀ darbarsahib ਉੱਤੇ ਹਮਲਾ ਹੋ ਗਿਆ। ਫਿਰ ਜੋ ਕੁਝ ਹਿਰਦੇ ਵੇਦਕ ਘਟਨਾਵਾਂ ਹੋਈਆਂ, ਉਹ ਦੋਸਤੋ ਇਤਿਹਾਸ ਬਣ ਗਈਆਂ। ਸੋ ਇੱਦਾਂ ਚੱਕਰਬਾਜ਼ੀਆਂ ਇਹਨਾਂ ਦੋਨਾਂ ਸੰਤਾਂ 'ਚ ਪਈਆਂ ਜਾਂ ਪਾਈਆਂ ਗਈਆਂ, ਇਹ ਤੁਸੀਂ ਹੁਣ ਆਪ ਹਿਸਾਬ ਲਾ ਲਓ ਕਿ ਕਿਉਂਕਿ ਅੰਗਰੇਜ਼ਾਂ ਦੀ ਨੀਤੀ ਵੀ ਰਹੀ ਕਿ ਪਾੜੋ ਤੇ ਰਾਜ ਕਰੋ। ਕਿਉਂਕਿ ਜਦੋਂ ਤੁਸੀਂ ਕਿਸੇ ਗਰੁੱਪ ਨੂੰ ਦੇਖਦੇ ਹੋ, ਕਿਸੇ ਵੀ ਅੰਦੋਲਨ ਨੂੰ ਦੇਖਦੇ ਹੋ, ਕੰਮ ਹੁੰਦਾ ਹੈ ਦੂਜੀ ਧਿਰ ਦਾ ਕਿ ਇਹਨਾਂ ਨੂੰ ਆਪਸ ਵਿੱਚ ਪਾੜਨਾ ਤੇ ਗਰੁੱਪ ਨੂੰ ਖੇਰੂ ਖੇਰੂ ਕਰਨਾ। ਹਾਂਜੀ, ਸੋ ਇਸ ਦਾ ਸ਼ਿਕਾਰ ਆਪਾਂ ਬਹੁਤ ਜ਼ਿਆਦਾ ਰਹੇ, ਘੱਟ ਨਹੀਂ, ਜਿਨ੍ਹਾਂ ਦੇ ਕਰਕੇ ਆਪਣੇ ਹਾਲਾਤ ਇੱਦਾਂ ਦੇ ਹੋਏ ਵੇ। ਅੱਜ ਇੱਕ ਹਉਮੈ ਆਪਣੇ 'ਚ ਬਹੁਤ ਘਰ ਕਰ ਚੁੱਕੀ ਹੈ। ਆਪਾਂ ਕੋਈ ਵੀ ਨਿਭਣਾ ਨਹੀਂ ਚਾਹੁੰਦੇ, ਸਿਰ ਜੋੜ ਕੇ ਟੇਬਲ ਟਾਕ ਕਰਨਾ ਨਹੀਂ ਚਾਹੁੰਦੇ ਤੇ ਹੋਈਆਂ ਘਟਨਾਵਾਂ ਦਾ ਮੁਲਾਂਕਣ ਆਪਾਂ ਕਰਨਾ ਨਹੀਂ ਚਾਹੁੰਦੇ। ਸੋ ਇਹ ਗੱਲ ਹੈ, ਨਿਮਰਤਾ ਦੇ ਨਾਲ ਹੀ ਸਾਰਾ ਕੁਝ ਹੁੰਦਾ। ਸੋ ਖੈਰ, ਇਹ ਸੀਗੀ ਦੋਸਤੋ ਅੱਜ ਦੀ ਵੀਡੀਓ। ਸੋ ਆਸ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ ਤੇ ਹੋਰ ਵੀ ਆਪਾਂ ਇਤਿਹਾਸ ਵੰਨ ਸਵੰਨਾ ਤੁਹਾਡੇ ਲਈ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਹੁਣ ਦੁਬਾਰੇ ਫਿਰ ਇਸ ਚੈਨਲ ਨੂੰ ਗਰੋ ਕਰਦੇ ਹਾਂ, ਕਿਉਂਕਿ ਥੋੜ੍ਹੀ ਚੱਕਰਬਾਜ਼ੀ ਪੈ ਗਈ ਸੀਗੀ ਤੇ ਚੈਨਲ ਆਪਣਾ ਬੰਦ ਕਰਵਾ ਦਿੱਤਾ ਸੀਗਾ। ਇਸ ਕਰਕੇ ਹੁਣ ਦੁਬਾਰੇ ਨਵਾਂ ਇਤਿਹਾਸ ਵੀ ਤੁਹਾਨੂੰ ਸੁਣਾਵਾਂਗੇ ਆਪਾਂ। ਸੋ ਮਿਲਦੇ ਹਾਂ ਹੁਣ ਆਪਾਂ ਦੋਸਤੋ ਅਗਲੀ ਜਾਣਕਾਰੀ ਨਾਲ। ਸਾਥ ਦਿਓ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਮਿਲਦੇ ਹਾਂ, ਦਿਓ ਆਗਿਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।